ਪਾਕਿਸਤਾਨ ਦਾ ਰਾਸ਼ਟਰਪਤੀ ਅਯੂਬ ਖਾਨ ਹੋਇਆ, ਜਿਹੜਾ ਸਿੱਖੀ ਦੇ ਅੰਦਰ ਮੂਲ ਮੰਤਰ ਹੈ ਨਾ, ਮੂਲ ਮੰਤਰ ਨੇ ਪਾਕਿਸਤਾਨ ਦੇ ਰਾਸ਼ਟਰਪਤੀ ਅਯੂਬ ਖਾਨ ਦੀ ਜ਼ਿੰਦਗੀ ਨੂੰ ਬਦਲਿਆ ਹੈ। ਇੱਕ ਵਾਰ ਕੋਈ ਸਿੱਖ ਵਿਦਵਾਨ ਰਾਸ਼ਟਰਪਤੀ ਦੇ ਘਰ ਜਾਂਦਾ ਹੈ। ਜਿਹੜਾ ਰਾਸ਼ਟਰਪਤੀ ਦਾ ਘਰ ਹੈ ਨਾ, ਉਹਦੇ ਘਰ ਦੇ ਵਿੱਚ ਜਿਹੜਾ ਮੂਲ ਮੰਤਰ ਹੈ, ਮੂਲ ਮੰਤਰ ਲਿਖਿਆ ਹੋਇਆ ਸੀ। ਤੇ ਉਹ ਅਚਾਨਕ ਅਯੂਬ ਖਾਨ ਨੂੰ ਸਵਾਲ ਕਰਦਾ ਹੈ ਕਿ ਤੁਸੀਂ ਮੁਸਲਮਾਨ ਹੋ, ਪਰ ਤੁਹਾਡੇ ਘਰ ਦੇ ਵਿੱਚ ਇਹ ਜਿਹੜਾ ਮੂਲ ਮੰਤਰ ਹੈ, ਮੂਲ ਮੰਤਰ ਟੰਗਿਆ, ਇਸ ਦਾ ਕੀ ਭਾਵ ਹੈ? ਤੇ ਅਯੂਬ ਖਾਨ ਉਸ ਸਿੱਖ ਨੂੰ ਸਮਝਾਉਂਦਾ ਹੈ ਕਿ ਜਿਹੜਾ ਇਹ ਮੂਲ ਮੰਤਰ ਹੈ ਨਾ, ਮੂਲ ਮੰਤਰ ਮੇਰੀ ਜ਼ਿੰਦਗੀ ਨੂੰ ਬਦਲਣ ਵਾਲਾ ਹੈ। ਕਿ ਜਦੋਂ ਮੈਂ ਸਕੂਲ ਜਾਂਦਾ ਸੀ, ਘਰ ਦੇ ਮੈਨੂੰ ਸਕੂਲ ਭੇਜਦੇ ਸੀ ਤੇ ਮੈਨੂੰ ਸਕੂਲ ਦੀ ਪੜ੍ਹਾਈ ਨਹੀਂ ਸੀ ਆਉਂਦੀ, ਜਿਸ ਕਰਕੇ ਮੈਨੂੰ ਰੋਜ਼ ਸਕੂਲ ਦੇ ਵਿੱਚ ਡੰਡੇ ਪੈਂਦੇ ਸਨ। ਮੈਂ ਅਧਿਆਪਕਾਂ ਦੀ ਕੁੱਟ ਤੋਂ ਬਚਣ ਕਰਕੇ ਸਕੂਲ ਦੇ ਨੇੜੇ ਇੱਕ ਗੁਰਦੁਆਰਾ ਪੈਂਦਾ ਸੀ, ਮੈਂ ਗੁਰਦੁਆਰੇ ਚਲਿਆ ਜਾਂਦਾ ਸੀ। 2-4 ਦਿਨ ਗੁਰਦੁਆਰਾ ਸਾਹਿਬ ਗਿਆ ਤੇ ਮੈਨੂੰ ਜਿਹੜਾ ਗੁਰਦੁਆਰੇ ਦਾ ਗ੍ਰੰਥੀ ਸੀ, ਗੁਰਦੁਆਰੇ ਦਾ ਗ੍ਰੰਥੀ ਮੈਨੂੰ ਪੁੱਛਣ ਲੱਗਾ ਕਿ ਤੂੰ ਸਕੂਲ ਕਿਉਂ ਨਹੀਂ ਜਾਂਦਾ? ਮੈਂ ਉਸ ਨੂੰ ਸਾਰੀ ਵਾਰਤਾਲਾਪ ਦੱਸੀ। ਫਿਰ ਉਸ ਗ੍ਰੰਥੀ ਨੇ ਮੈਨੂੰ ਮੂਲ ਮੰਤਰ ਸਿਖਾਇਆ। 15-20 ਵਾਰ ਮੈਨੂੰ ਮੂਲ ਮੰਤਰ ਦਾ ਪਾਠ ਸੁਣਾਇਆ। ਮੈਨੂੰ ਉਹ ਜਿਹੜਾ ਮੂਲ ਮੰਤਰ ਸੀ, ਮੂਲ ਮੰਤਰ ਯਾਦ ਹੋ ਗਿਆ। ਮੈਂ ਉਸ ਮੂਲ ਮੰਤਰ ਨੂੰ ਪੜ੍ਹਨ ਲੱਗਾ। ਸਮਾਂ ਬੀਤਿਆ, ਜਦੋਂ ਮੈਂ ਸਕੂਲ ਜਾਣ ਲੱਗਾ, ਮੇਰੀ ਜ਼ਿੰਦਗੀ ਦੇ ਵਿੱਚ ਬੜਾ ਫਰਕ ਆਇਆ। ਜਿਹੜਾ ਮੈਨੂੰ ਕੰਮ ਨਹੀਂ ਸੀ ਯਾਦ ਹੁੰਦਾ, ਜਿਸ ਕਰਕੇ ਮੈਨੂੰ ਸਕੂਲ ਦੇ ਟੀਚਰ, ਸਕੂਲ ਦੇ ਅਧਿਆਪਕ ਕੁੱਟਦੇ ਸਨ, ਉਹ ਹੁਣ ਮੈਨੂੰ ਕੰਮ ਆਉਣ ਲੱਗ ਪਿਆ। ਮੈਂ ਪੜ੍ਹਾਈ ਦੇ ਵਿੱਚ ਬਹੁਤ ਤੇਜ਼ ਹੋ ਗਿਆ। ਇਹ ਜਦੋਂ ਸਾਰੀ ਵਾਰਤਾਲਾਪ ਉਸ ਵਿਦਵਾਨ ਨੂੰ ਸੁਣਾਈ, ਉਸ ਤੋਂ ਬਾਅਦ ਰਾਸ਼ਟਰਪਤੀ ਅਯੂਬ ਖਾਨ ਆਖਦਾ ਹੈ ਕਿ ਜਿਹੜਾ ਇਹ ਮੂਲ ਮੰਤਰ ਹੈ ਨਾ, ਇਸ ਮੈਂ ਮੂਲ ਮੰਤਰ ਨੂੰ ਆਪਣੇ ਘਰ ਦੇ ਵਿੱਚ ਤਾਂ ਰੱਖਿਆ ਹੈ ਕਿ ਜਿਹੜਾ ਇਹ ਮੂਲ ਮੰਤਰ ਹੈ ਨਾ, ਮੂਲ ਮੰਤਰ ਮੇਰੀ ਜ਼ਿੰਦਗੀ ਨੂੰ ਬਦਲਣ ਵਾਲਾ ਹੈ। ਤੇ ਅਯੂਬ ਖਾਨ ਆਪਣੀ ਕਿਤਾਬ ਦੇ ਵਿੱਚ ਫਰੈਂਡਸ, ਨਾਟ ਮਾਸਟਰ ਦੇ ਵਿੱਚ ਵੀ ਇਹ ਜਿਹੜੀ ਵਾਰਤਾਲਾਪ ਹੈ, ਇਸ ਵਾਰਤਾਲਾਪ ਦਾ ਜ਼ਿਕਰ ਕਰਦਾ ਹੈ। ਭਾਵ ਕਿ ਜਿਹੜਾ ਇੱਕ ਮੂਲ ਮੰਤਰ ਸੀ, ਮੂਲ ਮੰਤਰ ਨੇ ਕਿਵੇਂ ਇੱਕ ਬੱਚੇ ਦੀ ਜ਼ਿੰਦਗੀ ਨੂੰ ਬਦਲਿਆ ਤੇ ਉਹ ਬੱਚਾ ਜਾ ਕੇ ਪਾਕਿਸਤਾਨ ਦਾ ਰਾਸ਼ਟਰਪਤੀ ਬਣਿਆ। ਤੇ ਜਿਹੜੀ ਬਾਣੀ, ਬਾਣੀ ਹੈ ਹੀ ਮਨੁੱਖ ਦਾ ਜੀਵਨ ਬਦਲਣ ਵਾਸਤੇ। ਉਹ ਜਿਹੜਾ ਮੂਲ ਮੰਤਰ ਸੀ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਉਹ ਅੱਜ ਵੀ ਜਿਹੜਾ ਅਯੂਬ ਖਾਨ ਦਾ ਘਰ ਹੈ, ਅਯੂਬ ਖਾਨ ਦਾ ਦਫ਼ਤਰ ਹੈ ਨਾ, ਉਸ ਦਫ਼ਤਰ ਦੇ ਵਿੱਚ ਜਿਹੜਾ ਸਾਨੂੰ ਮੂਲ ਮੰਤਰ ਹੈ ਨਾ, ਮੂਲ ਮੰਤਰ ਸਾਨੂੰ ਅੱਜ ਵੀ ਦਿਖਾਈ ਦੇਵੇਗਾ। ਪਰ ਅੱਜ ਜਿਹੜੇ ਸਿੱਖ ਨੇ ਨਾ, ਸਿੱਖਾਂ ਦੇ ਘਰਾਂ ਦੇ ਵਿੱਚੋਂ ਜਿਹੜੀ ਬਾਣੀ ਹੈ, ਜਿਹੜਾ ਸਤਿਗੁਰ ਦਾ ਮੰਤਰ ਹੈ ਨਾ, ਉਹ ਖਤਮ ਹੁੰਦਾ ਜਾ ਰਿਹਾ। ਜਿਹੜੇ ਹੋਰਨਾਂ ਧਰਮਾਂ ਦੇ ਲੋਕ ਨੇ, ਉਹਨਾਂ ਨੇ ਸਤਿਗੁਰ ਜੀ ਦੀ ਬਾਣੀ ਨੂੰ ਪੜ੍ਹ ਕੇ ਆਪਣੇ ਜੀਵਨ ਨੂੰ ਬਦਲਿਆ ਹੈ। ਪਰ ਜਿਹੜੇ ਸਿੱਖ ਨੇ ਨਾ, ਸਿੱਖ ਸਤਿਗੁਰ ਜੀ ਦੀ ਬਾਣੀ ਪੜ੍ਹੀ ਜਾਂਦੇ ਨੇ, ਪਰ ਆਪਣੇ ਜੀਵਨ ਨੂੰ ਨਹੀਂ ਬਦਲਦੇ। ਆਓ ਬਾਣੀ ਦੇ ਨਾਲ ਬਾਣੀ ਨੂੰ ਪੜ੍ਹੀਏ, ਆਪਣਾ ਜੀਵਨ ਬਦਲੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।